ਖਾ ਕੇ ਕਦੇ ਬਦਾਮ ਅਕਲ ਨਹੀਂ ਆਉਂਦੀ ਐ ਮਿੱਤਰੋ, ਮਾਰ ਕੇ ਠੇਡੇ ਦੁਨੀਆ ਅਕਲ ਸਿਖਾਉਂਦੀ ਐ ਮਿੱਤਰੋ। ਖਾ ਕੇ ਕਦੇ ਬਦਾਮ ਅਕਲ ਨਹੀਂ ਆਉਂਦੀ ਐ ਮਿੱਤਰੋ, ਮਾਰ ਕੇ ਠੇਡੇ ਦੁਨੀਆ ਅਕਲ ਸਿਖਾਉਂਦੀ ਐ ਮਿੱਤਰੋ। ਮਾਲਕ ਆਪ ਸਵਾਰੇ, ਮਾਲਕ ਆਪ ਸਵਾਰੇ ਸਭ ਦੇ ਕਾਜ ਅਰੰਬੇ ਨੂੰ, ਵਕਤ ਸਿਆਣਿਆਂ ਕਰ ਜਾਂਦਾ ਓਏ ਮਿੱਤਰੋ ਬੰਦੇ ਨੂੰ। ਵਕਤ ਸਿਆਣਿਆਂ ਕਰ ਜਾਂਦਾ ਓਏ ਮਿੱਤਰੋ ਬੰਦੇ ਨੂੰ। ਇੱਕ ਦਿਨ ਪੁੰਜੇ ਡਿੱਗਦਾ ਉੱਚੀਆਂ ਪਰੇ ਉਡਾਨਾਂ ਜੋ, ਇੱਕ ਦਿਨ ਪੁੰਜੇ ਡਿੱਗਦਾ ਉੱਚੀਆਂ ਪਰੇ ਉਡਾਨਾਂ ਜੋ। ਖੁਦ ਹਾਰਦਾ ਬੰਦਾ ਜਿਤਨਾ ਚਾਵੇ ਜਮਾਨਾ ਜੋ। ਮੁੜ ਆਉਂਦੀ ਐ ਮੱਛੀ, ਮੁੜ ਆਉਂਦੀ ਐ ਮੱਛੀ ਆਖਰ ਚੱਟ ਕੇ ਕੰਡੇ ਨੂੰ। ਵਕਤ ਸਿਆਣਿਆਂ ਕਰ ਜਾਂਦਾ ਓਏ ਮਿੱਤਰੋ ਬੰਦੇ ਨੂੰ। ਵਕਤ ਸਿਆਣਿਆਂ ਕਰ ਜਾਂਦਾ ਓਏ ਮਿੱਤਰੋ ਬੰਦੇ ਨੂੰ।